ਉਧਰ ਭਾਜੀ ਨੇ ਨਾ ਚਾਰ ਕੁ ਦਮ ਲੈ ਆ, ਚਾਹ ਬਣਾ ਕੇ। ਕੌਣ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਇੱਥੇ ਅਜੂਨੀ ਜਾਣ ਲੱਗੇ ਅੱਜ ਸਕੂਲ, ਤੇ ਮੈਂ ਇਸ ਦਾ ਸਿਰ ਜਿਹੜਾ ਹੈਗਾ ਸੀ ਉਹ ਕਰੀ ਜਾਂਦੀ ਸੀਗੀ, ਤੇ ਇਹ ਕਹਿੰਦੀ ਕਿ ਮੰਮਾ ਮੇਰੀ ਵੀਡੀਓ ਬਣਾ ਕੇ ਦਿਓ। ਤੇ ਥੋੜ੍ਹੀ ਜਿਹੀ ਮੈਂ ਇੰਸਟਾ 'ਤੇ ਬਣਾਈ ਇਸ ਦੀ ਵੀਡੀਓ ਐਂਡ ਥੋੜ੍ਹੀ ਮੈਂ ਨੋਰਮਲ ਕੈਮਰੇ 'ਚ ਬਣਾਈ। ਫਿਰ ਜੀ ਇਹਨੂੰ ਆਪਾਂ ਸਕੂਲ ਤੋਰ ਆਏ ਸੀਗੇ, ਸਕੂਲ ਦੀ ਬੱਸ 'ਤੇ ਚੜ੍ਹਾ ਕੇ। ਇਹਦੇ ਐਗਜ਼ਾਮ ਚੱਲਦੇ ਪਏ ਨੇ ਤੇ ਆਪਾਂ ਕਾਫੀ ਦਿਨ ਹੋ ਗਏ ਤੁਹਾਡੇ ਲਈ ਕੋਈ ਵੀਡੀਓ ਜਿਹੜੀ ਹੈਗੀ ਆ, ਵਲੌਗ ਆਪਾਂ ਲੈ ਕੇ ਨਹੀਂ ਸੀਗੇ ਆਏ, ਤੇ ਕਿਉਂਕਿ ਆਪਣਾ ਥੋੜ੍ਹਾ ਜਿਹਾ ਸ਼ਡਿਊਲ ਜਿਹੜਾ ਸੀਗਾ ਉਹ ਬਿਜ਼ੀ ਹੋ ਗਿਆ ਸੀਗਾ, ਤੇ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਲਈ ਮੋਟੀਵੇਸ਼ਨਲ ਵੀਡੀਓ ਜਿਹੜੀ ਹੈਗੀ ਸੀਗੀਆਂ ਉਹ ਲੈ ਕੇ ਆ ਰਹੇ ਸੀਗੇ। ਤੇ ਇੱਥੇ ਜੀ ਮੈਂ ਧੋਣ ਲੱਗ ਪਈ ਸੀਗੀ ਆਣ ਕੇ ਕੱਪੜੇ, ਤੇ ਕਿਉਂਕਿ ਅੱਜ ਆਪਣੇ ਘਰੇ ਆਉਣੇ ਨੇ ਗੈਸਟ, ਤੇ ਆਪਾਂ ਕਿਹਾ ਕਿ ਚਲੋ ਜਲਦੀ ਜਲਦੀ ਹੁਣ ਜਿਹੜੇ ਘਰ ਦੇ ਕੰਮ ਨੇ ਉਹ ਜਲਦੀ ਜਲਦੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੈਗਾ ਨਿਬੇੜ ਲੈਂਦੇ ਹੈਗੇ ਆਪਾਂ। ਤੇ ਇੱਥੇ ਮੈਂ ਜੀ ਜਲਦੀ ਜਲਦੀ ਜਿਹੜੇ ਕੱਪੜੇ ਸੀਗੇ ਉਹ ਵਾਸ਼ ਕਰਦੀ ਪਈ ਸੀਗੀ, ਤੇ ਮੰਮੀ ਬਾਹਰ ਲਗਾਉਂਦੇ ਪਏ ਸੀਗੇ ਝਾੜੂ। ਤੇ ਮੰਮੀ ਕਹਿੰਦੇ ਸੀ ਕਿ ਵੀ ਤੁਸੀਂ ਬਾਅਦ ਵਿੱਚ ਸਾਫ਼ ਸਫਾਈ ਦਾ ਜਿਹੜਾ ਕੰਮ ਆ ਉਹ ਬਾਅਦ ਵਿੱਚ ਤੁਸੀਂ ਕਰ ਲਿਓ। ਤੇ ਮੈਂ ਕਿਹਾ ਚਲੋ ਠੀਕ ਆ, ਕਿ ਪਹਿਲਾਂ ਮੈਂ ਕੱਪੜੇ ਵਾਸ਼ ਕਰ ਲਾਂ, ਕਿਉਂਕਿ ਇਹ ਜੂਨੀ ਦੇ ਜਿਹੜੇ ਕੱਪੜੇ ਨੇ ਨਾ ਉਹ ਥੋੜ੍ਹੇ ਜ਼ਿਆਦਾ ਹੁੰਦੇ ਨੇ, ਇਸ ਕਰਕੇ। ਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਛੋਟੀ ਆ, ਤੇ ਇਸ ਕਰਕੇ ਹੈ ਨਾ ਉਹਦੇ ਦੋ ਤਿੰਨ ਵਾਰੀ ਕੱਪੜੇ ਜਿਹੜੇ ਦਿਨ ਦੇ ਵਿੱਚ ਚੇਂਜ ਹੋ ਜਾਂਦੇ ਨੇ। ਤੇ ਇੱਕ ਹੁਣ ਜਿਹੜੀਆਂ ਸਰਦੀਆਂ ਨੇ ਜਾ ਚੁੱਕੀਆਂ ਨੇ ਤੇ ਗਰਮੀਆਂ ਜਿਹੜੀਆਂ ਹੈਗੀਆਂ ਨੇ ਆ ਚੁੱਕੀਆਂ ਨੇ, ਤੇ ਹੁਣ ਜਿਹੜੇ ਹੈਗੇ ਨੇ ਸਿਆਲਾਂ ਵਾਲੇ ਕੱਪੜੇ ਵੈਸੇ ਵੀ ਆਪਾਂ ਥੋੜ੍ਹੇ ਜਿਹੇ ਉਹਦੇ ਜਿਹੜੇ ਸੀਗੇ ਉਹ ਬਾਹਰ ਰੱਖੇ ਹੋਏ ਨੇ, ਜ਼ਿਆਦਾ ਨਹੀਂ ਮੈਂ ਬਾਹਰ ਰੱਖੇ ਹੋਏ। ਤੇ ਥੋੜ੍ਹੇ ਜਿਹੇ ਜਿਹੜੇ ਕੱਪੜੇ ਆ ਮੈਂ ਤੇ ਉਸ 'ਤੇ ਵਾਸ਼ ਕਰਦੀ ਪਈ ਸੀਗੀ। ਤੇ ਮੈਂ ਕਿਹਾ ਕਿ ਜਲਦੀ ਜਲਦੀ ਪਹਿਲਾਂ ਇਹਨਾਂ ਨੂੰ ਪਹਿਲਾਂ ਮੈਂ ਸਾਬਣ ਵਗੈਰਾ ਲਗਾ ਲਿਆ ਸੀਗਾ, ਸਰਫ ਦੇ ਵਿੱਚ ਪਹਿਲਾਂ ਭਿਓ ਲਏ ਸੀਗੇ ਗਰਮ ਪਾਣੀ ਦੇ ਵਿੱਚ, ਤੇ ਫਿਰ ਜੀ ਮੈਂ ਇਹਨਾਂ ਨੂੰ ਵਾਸ਼ ਕਰਨ ਲੱਗ ਪਈ ਸੀਗੀ। ਇਹ ਮੇਰੀ ਕੋਟੀ ਸੀਗੀ, ਤੇ ਅੱਜ ਚੁੰਨੀ ਨੇ ਕੇਸ ਨੂੰ ਉੱਪਰ ਬੈਠ ਗਈ ਸੀਗੀ, ਥੱਲੇ ਵਿਛਾ ਕੇ, ਫਰਸ਼ 'ਤੇ ਥੱਲੇ ਵਿਛਾ ਕੇ ਤੇ ਉੱਪਰ ਬੈਠੀ ਸੀਗੀ। ਤੇ ਫਿਰ ਮੈਂ ਕਿਹਾ ਕਿ ਲਿਆਓ ਇਹਨੂੰ ਵੀ ਮੈਂ ਵਾਸ਼ ਕਰ ਲੈਣੀ ਹੈਗੀ ਆ, ਕਿਉਂਕਿ ਨਾ ਤਾਂ ਮੰਮਾ ਦੇ ਕੱਪੜੇ ਹੈਗੇ ਸੀਗੇ ਧੋਣ ਵਾਲੇ, ਨਾ ਹੀ ਮੇਰੇ ਹੈਗੇ ਸੀਗੇ, ਕਿਉਂਕਿ ਅਸੀਂ ਸੁਬਾਹ ਸੁਬਾਹ ਹੀ ਵਾਸ਼ ਕਰ ਲਏ ਸੀਗੇ। ਤਾਂ ਕਰਕੇ ਮੇਰਾ ਇੱਕ ਸੂਟ ਆ ਜਿਹੜਾ ਮੈਂ ਪਾਇਆ ਹੋਇਆ ਹੈ।
ਇਸ ਨੂੰ ਉਤਾਰਾਂਗੀ ਅਤੇ ਬਾਅਦ ਵਿੱਚ ਜੀ ਫਿਰ ਮੈਂ ਇੱਥੇ ਮੈਂ ਕਿਹਾ ਕਿ ਹੁਣ ਜਿਹੜੇ ਕੱਪੜੇ ਨੇ ਇਹਨਾਂ ਦਾ ਚੰਗੀ ਤਰ੍ਹਾਂ ਪਾਣੀ ਕੱਢ ਲਈਏ। ਪਤਾ ਕੀ ਹੁੰਦਾ ਕਿ ਮੈਨੂੰ ਨਾ ਹਰ ਇੱਕ ਕੰਮ ਜਿਹੜਾ ਹੈ ਨਾ ਉਹ ਬੜੀ ਰੀਝ ਨਾਲ ਕਰਨ ਦੀ ਨਾ ਆਦਤ ਜਿਹੀ ਆ, ਕਿ ਸ਼ੁਰੂ ਤੋਂ ਹੀ ਮੇਰੀ ਆਦਤ ਆ ਕਿ ਮੈਂ ਜਿਹੜਾ ਵੀ ਕੋਈ ਕੰਮ ਆ ਉਹ ਆਪਣੀ ਰੀਝ ਲਾ ਕੇ ਕਰਦੀ ਹੁੰਦੀ ਹਾਂ। ਵੀ ਇੱਦਾਂ ਨਹੀਂ ਹੁਣ ਵੀ ਜਿਸ ਤਰ੍ਹਾਂ ਮਾੜੇ ਮੋਟੇ ਜਿਹੇ ਕੱਪੜੇ ਹੰਘਾਲ ਲਏ, ਚੱਲ ਮਾੜੇ ਜਿਹੇ ਧੋ ਕੇ ਅਤੇ ਚਲੋ ਵੀ ਉਹਨਾਂ ਨੂੰ ਸੁੱਕਣੇ ਪਾ ਦਿੱਤਾ। ਮੈਂ ਇੱਦਾਂ ਦੀ ਜਮਾਂ ਨਹੀਂ ਹੈਗੀ। ਮੈਂ ਜਿੰਨਾ ਚਿਰ ਪਾਣੀ ਦੇ ਵਿੱਚੋਂ ਦੋ ਤਿੰਨ ਵਾਰੀ ਕੱਪੜੇ ਕੱਢ ਨਾ ਨਾ ਲਵਾਂ, ਉਨੀ ਦੇਰ ਮੈਨੂੰ ਸਿਦਕ ਨਹੀਂ ਆਉਂਦਾ ਹੈਗਾ। ਜੇ ਲਾ ਲਓ ਮੈਂ ਕੱਪੜੇ ਪਾ ਵੀ ਦਿੰਦੀ ਹਾਂ ਨਾ, ਹੈ ਨਾ, ਅਤੇ ਫਿਰ ਜੀ ਮੈਨੂੰ ਐਂ ਲੱਗਦਾ ਰਹਿੰਦਾ ਕਿ ਨਹੀਂ, ਕੱਪੜੇ ਵਿੱਚ ਮੈਲ ਹੋਣੀ ਆ। ਅਤੇ ਜੇ ਮੇਰੇ ਲਾ ਲਓ ਕਿਤੇ ਖਾਰਸ਼ ਵਗੈਰਾ ਵੀ ਸਰੀਰ 'ਤੇ ਹੋ ਜੇ ਨਾ, ਅਤੇ ਮੈਂ ਤਾਂ ਵੀ ਕਹਿੰਦੀ ਹੁੰਦੀ ਹਾਂ ਮੇਰੇ ਕੋਲ ਸਰਫ ਰਹਿ ਗਈ ਹੋਣੀ ਆ ਵਿੱਚ, ਅਤੇ ਜਾਂ ਮੇਰੇ ਕੋਲ ਸਾਬਣ ਵਗੈਰਾ ਜਿਹੜਾ ਹੈਗਾ ਨਾ ਉਹ ਕੱਪੜਿਆਂ ਦੇ ਵਿੱਚ ਰਹਿ ਗਿਆ ਹੋਣਾ ਆ, ਤਾਂ ਕਰਕੇ। ਅਤੇ ਫਿਰ ਜਿਵੇਂ ਇੱਥੇ ਕੱਪੜੇ ਜਿਹੜੇ ਹੈਗੇ ਨਾ ਬਿਲਕੁਲ ਚੰਗੀ ਤਰ੍ਹਾਂ ਵਾਸ਼ ਕਰਦੀ ਹੁੰਦੀ ਹਾਂ, ਮੇਰੀ ਸ਼ੁਰੂ ਤੋਂ ਆਦਤ ਆ। ਅਤੇ ਵੈਸੇ ਵੀ ਕਹਿੰਦੇ ਕਿ ਜਿਹੜਾ ਵੀ ਆਪਾਂ ਨੂੰ ਕੰਮ ਆ ਉਹ ਪੂਰੀ ਰੀਝ ਲਾ ਕੇ ਕਰਨਾ ਚਾਹੀਦਾ, ਹੈ ਨਾ। ਅਤੇ ਕਿਉਂਕਿ ਕੰਮ ਤਾਂ ਆਪਾਂ ਉਹੀ ਕਰਨਾ ਹੁੰਦਾ ਆ ਜਿੱਥੇ ਲਾ ਲਓ ਵੀ ਆਪਾਂ ਨੂੰ ਅੱਧਾ ਘੰਟਾ ਲੱਗਦਾ ਹੈਗਾ, ਹੈ ਨਾ, ਜਾਂ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਨੇ, ਉੱਥੇ ਅੱਧਾ ਘੰਟਾ ਲੱਗ ਜੂਗਾ। ਅਤੇ ਇੱਥੇ ਜੀ ਮੈਂ ਜਿਹੜੀਆਂ ਚਾਦਰਾਂ ਨੇ, ਮੈਂ ਆਪਣੀ ਅਤੇ ਅਜੂਨੀ ਦੀ ਜਿਹੜੀ ਚਾਦਰ ਆ ਨਾ, ਉਹ ਵੀ ਮੈਂ ਹਫ਼ਤੇ ਬਾਅਦ ਵਾਸ਼ ਕਰਦੀ ਹੁੰਦੀ ਹਾਂ। ਅਤੇ ਇਹਦੇ ਨਾਲ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ ਉਹ ਛੋਟੀ ਆ, ਹੈ ਨਾ, ਉਹਨੇ ਵਾਸ਼ਰੂਮ ਵਗੈਰਾ ਵੀ ਉਹ ਜਾਂਦੀ ਆ, ਦੋ ਤਿੰਨ ਵਾਰੀ ਜਾਂਦੀ ਹੈ ਨਾ, ਅਤੇ ਬੱਚਾ ਕਈ ਵਾਰ ਵੀ ਵਾਰ ਵਾਰ ਹੱਥ ਨਹੀਂ ਧੋਂਦਾ ਹੈਗਾ। ਅਤੇ ਇਸ ਕਰਕੇ ਜੀ ਮੈਂ ਇਹਦੀ ਜਿਹੜੀ ਚਾਦਰ ਸੀਗੀ ਉਹ ਵੀ ਵਾਸ਼ ਕਰਦੀ ਪਈ ਸੀਗੀ, ਅਤੇ ਇੱਕ ਤਲਾਈ ਦਾ ਕਵਰ ਹੈਗਾ ਸੀਗਾ ਉਹ ਵੀ ਵਾਸ਼ ਕਰ ਲਿਆ ਸੀਗਾ। ਕੱਪੜੇ ਆਪਣੇ ਗਏ ਸੀਗੇ ਧੁੱਪ, ਅਤੇ ਆਪਾਂ ਜੀ ਮੰਮੀ ਇੱਥੇ ਬਾਹਰ ਝਾੜੂ ਲਗਾਈ ਜਾਂਦੇ ਸੀਗੇ, ਲੋਬੀ ਦੇ ਵਿੱਚ ਆ ਗਏ ਸੀਗੇ ਮੰਮੀ, ਸਾਰੇ ਰੂਮਾਂ ਦੇ ਵਿੱਚੋਂ ਕੱਢ ਲਿਆ ਸੀਗਾ ਮੰਮਾ ਨੇ। ਅਤੇ ਫਿਰ ਜੀ ਆਪਾਂ ਕੱਪੜੇ ਵੀ ਵਾਸ਼ ਕਰਕੇ ਅਤੇ ਹੁਣ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਇਹਨਾਂ ਨੂੰ ਕਿ ਡਰਾਈ ਹੋਣ ਲਈ ਪਾ ਦਿੰਦੇ ਹੈਗੇ ਆ। ਅਤੇ ਅਜੇ ਧੁੱਪ ਨਹੀਂ ਸੀਗੀ ਆਈ ਵਿਹੜੇ ਦੇ ਵਿੱਚ, ਕਿਉਂਕਿ ਅਜੇ ਟਾਈਮ ਜਿਹੜਾ ਸੀਗਾ ਉਹ ਨੌ ਵਜੇ ਸੀਗੇ, ਤਾਂ ਕਰਕੇ। ਅਤੇ ਮੈਂ ਕਿਹਾ ਕਿ ਚਲੋ ਗੈਸਟ ਆਉਣ ਤੋਂ ਪਹਿਲਾਂ ਪਹਿਲਾਂ ਆਪਣੇ ਜਿਹੜੇ ਕੰਮ ਧੰਦੇ ਨੇ ਉਹ ਸਾਰੇ ਹੋ ਜਾਣਗੇ ਫਿਰ, ਕਿਉਂਕਿ ਚਲੋ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ, ਅਤੇ ਫਿਰ ਚਲੋ ਮੰਮੀ ਗੱਲਾਂ ਬਾਤਾਂ ਕਰ ਲੈਣਗੇ, ਆਪਾਂ ਚਾਹ ਪਾਣੀ ਦਾ ਕੰਮ ਲਾਗੂ ਕਰ ਦਾਂਗੇ। ਅਤੇ ਫਿਰ ਜੀ ਮੈਂ ਇੱਥੇ ਜਿਹੜੇ ਸੀਗੇ ਜਿਹੜੇ ਕਵਰ ਵਗੈਰਾ ਹੁੰਦੇ ਆ ਨਾ, ਮੈਂ ਇਹਨਾਂ ਨੂੰ ਕਿ ਤੈਅ ਲਗਾ ਕੇ, ਹੈ ਨਾ, ਫਿਰ ਸੁੱਕਣੇ ਪਾ ਦਿੰਦੀ ਹੁੰਦੀ, ਫਿਰ ਜਲਦੀ ਸੁੱਕ ਜਾਂਦੇ ਨੇ ਅਤੇ ਇੱਕ ਡਿੱਗਦੇ ਵੀ ਨਹੀਂ ਹੈਗੇ ਜਲਦੀ। ਅਤੇ ਜਿਸ ਤਰ੍ਹਾਂ ਹੁਣ ਲਾ ਲਓ ਕਿ ਹਵਾ ਵਗੈਰਾ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਦੀਆਂ ਨੇ, ਅਤੇ ਕੱਪੜੇ ਡਿੱਗਣ ਦਾ ਹੁੰਦਾ ਹੈ ਥੋੜ੍ਹਾ ਜਿਹਾ ਡਰ ਕਿ ਕੱਪੜੇ ਡਿੱਗ ਨਾ ਜਾਣ। ਅਤੇ ਇਸ ਕਰਕੇ ਜੀ ਮੈਂ ਜਿਹੜੇ ਕੱਪੜੇ ਆ ਉਹਨਾਂ ਨੂੰ ਡਬਲ ਫੋਲਡ ਕਰਕੇ ਫਿਰ ਹੀ ਪਾਉਂਦੀ ਹੁੰਦੀ ਹਾਂ। ਅਤੇ ਕਾਫੀ ਦਿਨ ਹੋ ਗਿਆ ਮੇਰਾ ਜਿਹੜਾ ਵੀਡੀਓ ਉਹ ਨਹੀਂ ਸੀ ਆ ਰਿਹਾ ਤੁਹਾਡੇ ਤਾਈਂ, ਅਤੇ ਇਸ ਲਈ ਸੋਰੀ। ਅਤੇ ਹੁਣ ਜੀ ਆਪਣੀਆਂ ਜਿਹੜੀਆਂ ਵੀਡੀਓਸ ਨੇ ਇਹ ਕੰਟੀਨਿਊ ਹੋਣੀਆਂ ਸਟਾਰਟ ਹੋ ਜਾਣਗੀਆਂ, ਵਿੱਚੋਂ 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 ਆਪਾਂ ਮੋਟੀਵੇਸ਼ਨਲ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ।
ਅਤੇ ਫਿਰ ਜੀ ਆਪਾਂ ਅੱਜ ਮੈਂ ਨਹਾਉਣਾ ਸੀਗਾ ਅੱਜ, ਅਤੇ ਮੰਮੀ ਨੇ ਵੀ ਲਗਾ ਲਿਆ ਸੀਗਾ ਝਾੜੂ। ਅਤੇ ਬਾਰ ਬਾਰ ਤਾਂ ਆਪਾਂ ਪਹਿਲਾਂ ਲਗਾ ਲੈਂਦੇ ਹੁੰਦੇ ਹਾਂ ਸੁਬਾਹ ਸੁਬਾਹ ਹੀ। ਅਤੇ ਇੱਥੇ ਦੇਖੋ ਮਾੜੀ ਮਾੜੀ ਜਿਹੜੀ ਧੁੱਪ ਆ ਉਹ ਵੀ ਆਈ ਆਈ ਜਾਂਦੀ ਸੀਗੀ, ਅਤੇ ਮੈਂ ਵਿੱਚੋਂ ਹੋਰ ਕੰਮ ਕਰਨ ਲੱਗ ਪਈ ਸੀਗੀ ਤਾਂ ਕਰਕੇ। ਅਤੇ ਫਿਰ ਜੀ ਮੰਮੀ ਇੱਥੇ ਚਟਣੀ ਜਿਹੜੀ ਹੈਗੀ ਸੀਗੀ, ਅੱਜ ਰੋਟੀ ਦੇ ਨਾਲ ਕੁਛ ਨਹੀਂ ਸੀਗਾ ਹੈਗਾ, ਅਤੇ ਮੰਮੀ ਕਹਿੰਦੇ ਕਿ ਮੈਂ ਚਟਣੀ ਕੁੱਟ ਲੈਂਦੀ ਹੈਗੀ ਆ। ਮੰਮੀ ਕਹਿੰਦੇ ਕਿ ਮੈਂ ਚਟਣੀ ਜਿਹੜੀ ਹੈਗੀ ਆ ਉਸ ਨੂੰ ਕੁੱਟ ਲੈਂਦੀ ਹਾਂ ਅਤੇ ਫਿਰ ਆਪਾਂ ਰੋਟੀ ਜਿਹੜੀ ਹੈਗੀ ਉਹ ਖਾ ਲਾਂਗੇ। ਅਤੇ ਮੰਮੀ ਨੇ ਨਾਲ ਲੱਸੀ ਬਣਾਈ ਆ ਅਤੇ ਨਾਲ ਦਹੀਂ ਆ। ਅਤੇ ਫਿਰ ਜੀ ਹੁਣ ਮੰਮੀ ਚਟਣੀ ਕੁੱਟਣ ਲੱਗੇ ਨੇ, ਅਤੇ ਫਿਰ ਜੀ ਆਪਾਂ ਕੱਪੜੇ ਸੁੱਕਣੇ ਵਗੈਰਾ ਪਾ ਕੇ ਫਿਰ ਆਪਾਂ ਰੋਟੀ ਖਾਵਾਂਗੇ। ਅਤੇ ਵੇਖੋ ਜੀ ਕਿੰਨੀ ਸੋਹਣੀ ਧੁੱਪ ਆ, ਅਤੇ ਥੋੜ੍ਹਾ ਥੋੜ੍ਹਾ ਬੱਦਲ ਵੀ ਸੀਗਾ, ਵੈਸੇ ਮੀਂਹ ਦੀ ਵਾਈ ਤਾਂ ਹੈਗੀ ਆ ਥੋੜ੍ਹੀ ਥੋੜ੍ਹੀ। ਹੁਣ ਆਪਾਂ ਲਾਉਣ ਲੱਗੇ ਹਾਂ ਜੀ ਪੋਚੇ, ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ, ਠੀਕ ਆ। ਰਸੋਈ ਆਪਣੀ ਹੋ ਗਈ ਸਾਫ਼, ਕਲੀਨ ਕਲੀਨ ਕਲੀਨ। ਹਾਂਜੀ, ਰਸੋਈ ਆਪਣੀ ਸਾਫ਼ ਆ ਬਿਲਕੁਲ। ਅਤੇ ਇੱਥੇ ਮੰਮੀ ਨੂੰ ਆ ਗਿਆ ਸੀਗਾ ਫੋਨ, ਫਿਰ ਮੈਂ ਸਾਰੇ ਮੈਟ ਵਗੈਰਾ ਜਿਹੜੇ ਹੈਗੇ ਸੀਗੇ ਉਹ ਝਾੜ ਕੇ, ਕਿਉਂਕਿ ਮੰਮੀ ਨੇ ਵੀ ਪਹਿਲਾਂ ਝਾੜੇ ਸੀਗੇ, ਅਤੇ ਮੈਂ ਕਿਹਾ ਕਿ ਚਲੋ ਇੱਕ ਵਾਰੀ ਫਿਰ ਦੁਬਾਰਾ ਤੋਂ ਆਪਾਂ ਝਾੜ ਦਿੰਦੇ ਹੈਗੇ ਆ, ਕਿਉਂਕਿ ਮੈਨੂੰ ਨਾ ਡਾਊਟਸ ਬਹੁਤ ਜ਼ਿਆਦਾ ਰਹਿੰਦੇ ਨੇ, ਤਾਂ ਕਰਕੇ ਕਿਤੇ ਇੱਥੇ ਮਿੱਟੀ ਨਾ ਹੋਵੇ, ਕਿਤੇ ਇੱਥੇ ਮਿੱਟੀ ਨਾ ਰਹਿ ਜਾਵੇ, ਹੈ ਨਾ। ਅਤੇ ਵੈਸੇ ਵੀ ਹਰ ਕੋਈ ਕੰਮ ਜਿਹੜਾ ਆਪਾਂ ਨੂੰ ਰੀਝ ਲਾ ਕੇ ਕਰਨਾ ਚਾਹੀਦਾ ਹੈਗਾ, ਖੁਸ਼ ਹੋ ਕੇ, ਆਪਣੇ ਦਿਲੋਂ ਖੁਸ਼ ਹੋ ਕੇ ਕੰਮ ਕਰੀਏ ਨਾ, ਤਾਂ ਉਹ ਕੰਮ ਕਰਨ ਦਾ ਨਜ਼ਾਰਾ ਜਿਹੜਾ ਨਾ ਉਹ ਵੱਖਰਾ ਹੀ ਹੁੰਦਾ ਆ, ਅਤੇ ਬਹੁਤ ਮਜ਼ਾ ਵੀ ਆਉਂਦਾ ਆ ਕੰਮ ਕਰਨ ਲੱਗਿਆ, ਹੈ ਨਾ। ਅੱਜ ਮੈਂ ਕਿ ਕਾਫੀ ਦਿਨਾਂ ਬਾਅਦ ਪੋਚੇ ਜਿਹੜੇ ਹੈਗੇ ਸੀਗੇ ਲਗਾਉਣ ਲੱਗੀ ਸੀਗੀ, ਕਿਉਂਕਿ ਭਾਬੀ ਗਏ ਹੋਏ ਨੇ ਪੇਕਿਆਂ ਨੂੰ, ਤਾਂ ਕਰਕੇ। ਅਤੇ ਵੈਸੇ ਵੀ ਜਿਸ ਦਿਨ ਦੇ ਉਹ ਗਏ ਹੈਗੇ ਨੇ, ਅਤੇ ਮੈਂ ਅਤੇ ਮੰਮੀ ਜਿਹੜਾ ਹੈਗਾ ਨਾ ਘਰ ਦਾ ਸਾਰਾ ਕੰਮ ਮਿੰਟ ਮਿੰਟ ਕਰ ਲੈਂਦੇ ਹੁੰਦੇ ਹਾਂ। ਅਤੇ ਉਹਨਾਂ ਦੇ ਹੁੰਦਿਆਂ ਵੀ ਚਲੋ ਉਹ ਇੰਨਾ ਹੈ ਕਿ ਚਲੋ ਝਾੜੂ ਪੋਚਾ ਉਹ ਕਰ ਲੈਂਦੇ ਹੁੰਦੇ ਨੇ, ਅਤੇ ਉਦੋਂ ਮੈਂ ਅਜੂਨੀ ਨੂੰ ਸਕੂਲ ਤੋਰਨਾ ਹੁੰਦਾ ਹੈ ਤਾਂ ਕਰਕੇ, ਅਤੇ ਉਹਨਾਂ ਦਾ ਰੂਟੀਨ ਹੁੰਦਾ ਕਿ ਉਹਨਾਂ ਨੇ ਸੁਬਾਹ ਸੁਬਾਹ ਪਹਿਲਾਂ ਝਾੜੂ ਹੀ ਜਿਹੜਾ ਝਾੜੂ ਪੋਚਾ ਨਾ ਉਹੀ ਕਰਨਾ ਹੁੰਦਾ। ਅਤੇ ਮੇਰੀ ਰੂਟੀਨ ਇਹੀ ਹੁੰਦੀ ਆ ਕਿ ਮੈਂ ਸਾਰਾ ਆਪਣਾ ਬਾਕੀ ਸਾਰੇ ਕੰਮ ਕਰਕੇ, ਹੈ ਨਾ, ਨਹਾ ਧੋ ਕੇ ਸਾਰਾ ਕੁਛ ਕਰਕੇ, ਰਸੋਈ ਦਾ ਵੀ ਕੰਮ ਖਤਮ ਹੋ ਜਾਵੇ, ਰੋਟੀ ਪਾਣੀ ਖਾ ਕੇ, ਅਤੇ ਫਿਰ ਮੈਂ ਜਿਹੜੇ ਹੈਗੇ ਨਾ ਝਾੜੂ ਪੋਚਾ ਫਿਰ ਸਟਾਰਟ ਕਰਦੀ ਹੁੰਦੀ ਹਾਂ। ਅਤੇ ਫਿਰ ਜੀ ਇੱਦਾਂ ਹੁੰਦਾ ਹੈ ਕਿ ਚਲੋ ਪੈਰ ਵਗੈਰਾ ਜਿਹੜੇ ਹੁੰਦੇ ਨੇ ਵੀ ਆਪਣੀਆਂ ਪੈੜਾਂ ਨਹੀਂ ਪੈਂਦੀਆਂ ਹੈਗੀਆਂ, ਹੈ ਨਾ। ਅਤੇ ਫਿਰ ਜਿਹੜਾ ਪੋਚਾ ਆ ਉਹ ਵੀ ਜਲਦੀ ਜਿਹੜਾ ਪਾਣੀ ਆ ਸੋਕ ਲੈਂਦਾ, ਹੈ ਨਾ, ਅਤੇ ਪਾਣੀ ਜਲਦੀ ਸੁੱਕ ਜਾਂਦਾ ਹੈਗਾ ਆ। ਅਤੇ ਫਿਰ ਜੀ ਮੈਂ ਇੱਥੇ ਸਾਰੇ ਕਿਤੇ ਜਿਹੜਾ ਨਾ ਪਰਸੋਂ ਹੀ ਲਾਏ ਸੀਗੇ ਆਪਾਂ ਅਜੇ, ਅਤੇ ਇੱਕ ਦਿਨ ਪਹਿਲਾਂ ਆਪਾਂ ਪੋਚੇ ਲਾਏ ਸੀਗੇ, ਅਤੇ ਬਟ ਫਿਰ ਮੈਂ ਕਿਹਾ ਕਿ ਚਲੋ ਅੱਜ ਗੈਸਟ ਆਉਣੇ ਨੇ, ਥੋੜ੍ਹੀ ਜਿਹੀ ਚੰਗੀ ਤਰ੍ਹਾਂ ਸਫਾਈ ਹੋ ਜੂਗੀ ਨਾਲੇ। ਅਤੇ ਫਿਰ ਦੋ ਤਿੰਨ ਦਿਨਾਂ ਵਾਸਤੇ ਤੁਹਾਨੂੰ ਪਤਾ ਹੈ ਕਿ ਸਾਨੂੰ ਹੈਪੀ ਜਿਹੜੀ ਹੈਗੀ ਆ ਆਪਣੀ ਦੀਵਾਲੀ ਚੱਲੀ ਜਾਂਦੀ ਹੈਗੀ ਆ, ਅਤੇ ਦੀਵਾਲੀ ਦਾ ਕਰਕੇ ਤੁਹਾਨੂੰ ਪਤਾ ਹੀ ਆ ਥੋੜ੍ਹਾ ਘੱਟ ਧਿਆਨ ਹੁੰਦਾ ਆ। ਫਿਰ ਹੁੰਦਾ ਹੈ ਕਿ ਹਾਂ ਵੀ ਆਪਾਂ ਥੋੜ੍ਹਾ ਇੰਜੋਏ ਵਗੈਰਾ ਕਰ ਲਈਏ ਹੈ ਨਾ ਬੱਚਿਆਂ ਦੇ ਨਾਲ। ਇੱਕ ਅਜੂਨੀ ਦੇ ਐਗਜ਼ਾਮ ਚੱਲੀ ਜਾਂਦੇ ਸੀਗੇ ਅਤੇ ਤਾਂ ਕਰਕੇ ਵੀ ਥੋੜ੍ਹਾ ਮੈਂ ਬਿਜ਼ੀ ਸੀਗੀ ਅਤੇ ਉਸਨੂੰ ਰਿਵੀਜ਼ਨ ਵਗੈਰਾ ਕਰਵਾਉਣਾ ਹੁੰਦਾ ਆ ਅਤੇ ਥੋੜ੍ਹਾ ਥੋੜ੍ਹਾ ਰੀਡ ਵੀ ਕਰਵਾਉਣਾ ਹੁੰਦਾ ਹੈ ਅਤੇ ਥੋੜ੍ਹਾ ਥੋੜ੍ਹਾ ਉਸਨੂੰ ਕਿ ਪ੍ਰੈਕਟਿਸ ਕਰਵਾਉਣੀ ਹੁੰਦੀ ਆ। ਅਤੇ ਤਾਂ ਕਰਕੇ ਅਤੇ ਫਿਰ ਮੈਂ ਉਸਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਮੇਰੇ ਹੁੰਦੇ ਨੇ ਘਰ ਦੇ ਕੰਮ, ਮੈਂ ਨਿਬੇੜ ਲੈਂਦੀ ਹੁੰਦੀ ਹਾਂ ਅਤੇ ਫਿਰ ਥੋੜ੍ਹੀ ਦੇਰ ਬੈਠ ਕੇ ਆਪਣੀ ਰੈਸਟ ਵਗੈਰਾ ਕਰਕੇ ਅਤੇ ਫਿਰ ਮੈਂ ਉਸਨੂੰ ਲੈਣ ਚਲੇ ਜਾਂਦੀ ਹੁੰਦੀ ਹਾਂ। ਅਤੇ ਅੱਜ ਜੀ ਮੈਂ ਅਜੇ ਆਪਣਾ ਸਿਰ ਵੀ ਜਿਹੜਾ ਹੈਗਾ ਸੀ ਉਹ ਵੀ ਵਾਸ਼ ਕਰਨਾ ਸੀਗਾ ਅਤੇ ਕੱਪੜੇ ਆਪਾਂ ਵਾਸ਼ ਪਹਿਲਾਂ ਕਰ ਲਏ ਸੀਗੇ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ, ਕਿਉਂਕਿ ਤੁਹਾਡੇ ਆਪਾਂ ਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਰੇ ਜਣੇ ਇੱਦਾਂ ਹੀ ਸਾਥ ਦਿੰਦੇ ਰਹੋ। ਅਤੇ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਰਿਆ ਕਰੋ।
ਤਾਂ ਜੀ ਆਪਾਂ ਲਾ ਰਹੇ ਹਾਂ ਪੋਚੇ, ਠੀਕ ਆ ਜੀ। ਤਾਂ ਆਪਾਂ ਤੁਹਾਨੂੰ ਮਿਲਦੇ ਹਾਂ, ਤੁਸੀਂ ਬਣੇ ਰਹੋ ਆਪਣੇ।
ਮੈਂ ਆ ਗਈ ਸੀਗੀ ਇੱਥੇ ਰਸੋਈ ਦੇ ਵਿੱਚ ਪੋਚਾ ਲਾਉਣ ਵਾਸਤੇ ਅਤੇ ਰਸੋਈ ਤੁਹਾਨੂੰ ਪਤਾ ਹੀ ਆ, ਮੈਂ ਇਸ ਨੂੰ ਕਿਚਨ ਘੱਟ ਕਹਿੰਦੀ ਹੁੰਦੀ ਹਾਂ, ਕਿਉਂਕਿ ਕਿਚਨ ਮੈਂ ਨਾ ਜਦੋਂ ਕਥਾ ਸੁਣਦੀ ਹੁੰਦੀ ਹਾਂ ਵਾਹਿਗੁਰੂ ਜੀ ਦੀ, ਅਤੇ ਇੱਕ ਨਾ ਬਾਬਾ ਜੀ ਨੇ ਅਤੇ ਉਹਨਾਂ ਦੀ ਹਮੇਸ਼ਾ ਮੈਂ ਕਥਾ ਸੁਣਦੀ ਹੁੰਦੀ ਹਾਂ, ਭਾਈ ਵੀਰ ਸਿੰਘ ਜੀ। ਅਤੇ ਉਹ ਨਾ ਕਹਿੰਦੇ ਹੁੰਦੇ ਕਿ ਤੁਸੀਂ ਰਸੋਈ ਨੂੰ ਕਦੇ ਵੀ ਕਿਚਨ ਨਹੀਂ ਕਹਿਣਾ ਹੈਗਾ, ਕਿਉਂਕਿ ਜਦੋਂ ਵੀ ਆਪਾਂ ਕਿਚਨ ਕਹਿੰਦੇ ਹਾਂ ਨਾ, ਹੈ ਨਾ, ਅਤੇ ਰਸੋਈ ਦੀ ਜਿਹੜੀ ਹੈਗੀ ਆ ਮਹੱਤਤਾ ਹੀ ਬਦਲ ਜਾਂਦੀ ਹੈਗੀ ਆ। ਅਤੇ ਤਾਂ ਕਰਕੇ ਆਪਾਂ ਕਦੇ ਵੀ ਰਸੋਈ ਨੂੰ ਕਿਚਨ ਨਹੀਂ ਕਹਿੰਦੇ ਹੈਗੇ, ਆਪਾਂ ਰਸੋਈ ਹੀ ਕਹਿੰਦੇ ਹੈਗੇ ਹਾਂ। ਅਤੇ ਕਿਉਂਕਿ ਆਪਾਂ ਨੂੰ ਰਸੋਈ ਹੀ ਕਹਿਣਾ ਚਾਹੀਦਾ ਹੈਗਾ ਆ, ਕਿਉਂਕਿ ਜਦੋਂ ਆਪਾਂ ਕਿਚਨ ਕਹਿੰਦੇ ਨਾ, ਫਿਰ ਉਹੀ ਗੱਲ ਕਿ ਕਿਚਨ ਦੇ ਵਿੱਚ ਕਿਚ ਕਿਚ ਜਿਹੜੀ ਉਹ ਹੁੰਦੀ ਰਹਿੰਦੀ ਹੈ, ਲੜਾਈਆਂ ਝਗੜੇ ਜਿਹੜੇ ਹੁੰਦੇ ਆ ਹੈ ਨਾ, ਨੋਕਾ ਟੋਕੀ ਜਿਹੜੀ ਹੁੰਦੀ ਆ, ਉਹ ਕਿਚ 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 ਜਿਹੜੀ ਉਹ ਕਿਚ ਕਿਚ ਆ ਨਾ, ਛੋਟੀ ਜਿਹੀ ਗੱਲ ਤੋਂ ਬਹੁਤ ਵੱਡੀ ਗੱਲ ਬਣ ਜਾਂਦੀ ਹੈਗੀ ਆ। ਤਾਂ ਕਰਕੇ ਮੈਂ ਹਮੇਸ਼ਾ ਰਸੋਈ ਕਹਿੰਦੀ ਹੁੰਦੀ ਹਾਂ, ਕਿਚਨ ਨਹੀਂ ਕਹਿੰਦੀ ਹੈਗੀ ਮੈਂ, ਅਤੇ ਮੈਨੂੰ ਕਿਚਨ ਕਹਿਣਾ ਪਸੰਦ ਨਹੀਂ ਲੱਗਦਾ। ਅਤੇ ਇੱਥੇ ਜੀ ਮੈਂ ਨਾ ਹੈ ਨਾ ਕੀੜੀਆਂ ਬਹੁਤ ਜ਼ਿਆਦਾ ਸੀਗੀਆਂ ਅਤੇ ਵੈਸੇ ਮੈਂ ਕੀੜੀਆਂ ਨੂੰ ਮਾਰਦੀ ਨਹੀਂ ਹੁੰਦੀ, ਅਤੇ ਮੈਂ ਉਹਨਾਂ ਦਾ ਜਿਹੜਾ ਪਹਿਲਾਂ ਨਾ ਇੱਥੋਂ ਸਾਫ਼ ਕਰ ਦਿੱਤਾ ਸੀਗਾ ਅਤੇ ਉਹ ਜਿਹੜਾ ਉੱਪਰਲੀ ਸਾਈਡ ਹੈ ਨਾ, ਉੱਥੋਂ ਆਪਣੇ ਜਿਹੜੀ ਕੀੜੀਆਂ ਨੇ ਉਹ ਬਹੁਤ ਜ਼ਿਆਦਾ ਆਉਂਦੀਆਂ ਹੁੰਦੀਆਂ ਨੇ ਰਸੋਈ ਦੇ ਵਿੱਚ। ਅਤੇ ਥੱਲੜਲੀ ਜਿਹੜੀ ਸਾਈਡ ਆ ਹੈ ਨਾ, ਥੱਲੇ ਵਾਲੀ ਜਿਹੜੀ ਸਾਈਡ ਆ, ਉੱਥੇ ਬਹੁਤ ਜ਼ਿਆਦਾ ਕੀੜੀਆਂ ਆਉਂਦੀਆਂ ਆ, ਸ਼ਾਇਦ ਕਈਆਂ ਘਰਾਂ 'ਚ ਆਉਂਦੀਆਂ ਹੋਣਗੀਆਂ, ਅਤੇ ਕਿਉਂਕਿ ਉੱਥੇ ਥੋੜ੍ਹੀ ਜਿਹੜੀ ਸਪੇਸ ਆ ਉਹ ਹੈਗੀ ਆ, ਅਤੇ ਤਾਂ ਕਰਕੇ ਉੱਥੇ ਆਪਾਂ ਕਲੇਅ ਵਗੈਰਾ ਜਿਹੜੀ ਹੈਗੀ ਆ ਟਾਈਲਾਂ ਵਾਲਿਆਂ ਕੋਲੋਂ ਨਹੀਂ ਲਗਾਈ ਹੈਗੀ। ਅਤੇ ਕਿਉਂਕਿ ਆਪਣੇ ਬਾਕਸ ਵਗੈਰਾ ਬਣਨੇ ਸੀਗੇ ਤਾਂ ਕਰਕੇ। ਅਤੇ ਉਹਨਾਂ ਨੇ ਸਾਰੇ ਜਿਹਦੇ ਜਿਹੜਾ ਕੈਮੀਕਲ ਉਹ ਸਾਰੇ ਕਿਤੇ ਲਗਾਉਂਦੇ ਹੁੰਦੇ, ਉਹਨਾਂ ਸਾਰੇ ਕਿਤੇ ਨਹੀਂ ਸੀ ਲਗਾਇਆ। ਅਤੇ ਇੱਥੇ ਮੈਂ ਸਾਰੇ ਡੱਬੇ ਚੱਕ ਚੱਕ ਕੇ ਅਤੇ ਫਿਰ ਥੱਲਿਓਂ ਜਿਹੜਾ ਹੈਗਾ ਸੀਗਾ ਉਹ ਮੋਪ ਕਰਦੀ ਪਈ ਸੀਗੀ, ਪੋਚਾ ਜਿਹੜਾ ਹੈਗਾ ਸੀ ਉਹ ਮੈਂ ਲਗਾਉਂਦੀ ਪਈ ਸੀਗੀ। ਅਤੇ ਇੱਥੇ ਮੈਂ ਆਟੇ ਵਾਲੀ ਜਿਹੜੀ ਹੈਗੀ ਸੀਗੀ ਡਰਮੀ, ਇਸ ਨੂੰ ਵੀ ਚੁੱਕ ਕੇ ਅਤੇ ਥੱਲੇ ਮੈਂ ਜਿਹੜੀ ਹੈਗੀ ਨਾ, ਇਹ ਮੇਰੀ ਮੰਮੀ ਦਾ ਬਹੁਤ ਜ਼ਿਆਦਾ ਪੁਰਾਣਾ ਕਿ ਮੇਰੀ ਦਾਦੀ ਦੇ ਸਮੇਂ ਦਾ ਆ ਇਹ, ਕਿ ਇਹਦੇ 'ਤੇ ਦੁੱਧ ਰਿੜਕਦੇ ਹੁੰਦੇ ਸੀਗੇ ਅਤੇ ਮੰਮੀ ਨੇ ਦਾਦੀ ਦੇ ਵੇਲੇ ਦਾ ਸੰਭਾਲਿਆ ਹੋਇਆ ਵਾ। ਅਤੇ ਇਹ ਮੇਰੀ ਦਾਦੀ ਜਦੋਂ ਵਿਆਹ ਕੇ ਇੱਥੇ ਆਈ ਸੀਗੀ ਉਦੋਂ ਦਾ, ਉਸ ਟਾਈਮ ਦਾ ਆ।
ਲਓ ਜੀ, ਆਪਣੇ ਕੰਮ ਧੰਦੇ ਹੋ ਗਏ ਸਾਰੇ ਤੇ ਹੁਣ ਜੀ ਆਪਾਂ ਝਾੜੂ ਪੋਚਾ ਸਾਰੇ ਲਿਆ ਆ ਕਰ ਤੇ ਹੁਣ ਜੀ ਆਪਾਂ ਨਹਾਵਾਂਗੇ। ਤੇ ਦੇਖੋ, ਸਾਰੀਆਂ ਸਾਫ ਸਫਾਈਆਂ ਜਿਹੜੀਆਂ ਆਪਣੀਆਂ ਹੋ ਚੁੱਕੀਆਂ ਨੇ, ਹੁਣ ਆਪਾਂ ਨਹਾਵਾਂਗੇ ਤੇ ਮਿਲਦੇ ਹਾਂ ਜੀ ਤੁਹਾਨੂੰ ਨਹਾ ਕੇ ਆਪਾਂ। ਠੀਕ ਆ ਜੀ, ਬਾਹਰ ਵਾਹਵਾ ਕਾਫੀ ਜ਼ਿਆਦਾ ਧੁੱਪ ਆ ਗਈ ਆ।
ਇੱਥੇ ਮੈਂ ਚੱਲੀ ਸੀਗੀ ਨਹਾਉਣ ਅਤੇ ਮੈਂ ਜਿਹੜੇ ਹੈਗੇ ਸੀਗੇ ਕੱਪੜੇ, ਮੈਂ ਕਿਹਾ ਕਿ ਚੱਕ ਲਵਾਂ, ਅਤੇ ਕੱਪੜੇ ਚੱਕ ਕੇ ਅਤੇ ਮੈਂ ਚੱਲੀ ਸੀਗੀ ਨਹਾਉਣ। ਅਤੇ ਫਿਰ ਜੀ ਮੈਂ ਪਹਿਲਾਂ ਵਾਸ਼ਰੂਮ ਦੇ ਵਿੱਚੋਂ ਕੱਪੜੇ ਜਿਹੜੇ ਹੈਗੇ ਸੀ ਮੈਂ ਆਪਣੇ ਕੱਢ ਲਏ ਸੀਗੇ, ਇੱਥੇ ਪੇਟੀ ਦੇ ਉੱਪਰ ਹੀ ਰੱਖ ਦਿੱਤੇ, ਕਿਉਂਕਿ ਮੈਂ ਜਿਹੜਾ ਹੈਗਾ ਸੀ ਬਾਥਰੂਮ ਵਾਸ਼ ਕਰਨਾ ਸੀਗਾ, ਧੋਣਾ ਸੀਗਾ, ਇਸ ਕਰਕੇ। ਅਤੇ ਫਿਰ ਜੀ ਇੱਥੇ ਵੀਰਾ ਆ ਗਿਆ ਸੀਗਾ ਡਿਸ਼ ਵਾਲਾ ਅਤੇ ਆਪਾਂ ਲੱਗ ਆਪਾਂ ਲੱਗ ਪਏ ਸੀਗੇ ਨਹਾਉਣ। ਅਤੇ ਆਪਾਂ ਕਿ ਕਿ ਨਹਾ ਲੈਂਦੇ ਹਾਂ ਕਿਉਂਕਿ ਮੰਮੀ ਹੈਗੇ ਸੀਗੇ। ਅਤੇ ਫਿਰ ਜੀ ਆਪਾਂ ਨਹਾ ਕੇ ਆ ਗਏ ਬਾਹਰ ਅਤੇ ਦੇਖਿਆ ਤਾਂ ਆਪਣਾ ਜਿਹੜਾ ਟੀ ਵੀ ਸੀਗਾ ਹੈ ਨਾ, ਆਪਣੀ ਐਲ ਸੀ ਡੀ ਉਹ ਚੱਲ ਪਈ ਸੀਗੀ, ਕਿਉਂਕਿ ਉਹ ਲੋਕ ਹੋ ਗਈ ਸੀਗੀ ਅਤੇ ਤਾਂ ਕਰਕੇ ਕਾਫੀ ਦਿਨ ਹੋ ਗਿਆ ਅਤੇ ਮਿਸ ਜੇ ਹੁੰਦਾ ਪਿਆ ਸੀ ਕੁਛ। ਅਤੇ ਆਪਾਂ ਸਿਰ ਵੀ ਧੋ ਲਿਆ ਸੀਗਾ, ਅਤੇ ਕਿਉਂਕਿ ਮੈਂ ਸੰਡੇ ਦੀ ਸੰਡੇ ਵੈਸੇ ਵਾਸ਼ ਕਰਦੀ ਹੁੰਦੀ ਹਾਂ ਅਤੇ ਮੈਂ ਹਫ਼ਤੇ 'ਚ ਦੋ ਵਾਰੀ ਜਿਹੜੇ ਹੈਗੇ ਆਪਣੇ ਵਾਲ ਵਾਸ਼ ਕਰਦੀ ਹੁੰਦੀ ਹਾਂ। ਅਤੇ ਇੱਥੇ ਆਪਾਂ ਆਪਣੇ ਵਾਲ ਵੀ ਜਿਹੜੇ ਸੀਗੇ ਉਹ ਵੀ ਧੋ ਲਏ ਸੀਗੇ। ਅਤੇ ਕਿੰਨਾ ਕਿੰਨਾ ਦੇ ਚੱਲਣ ਲੱਗ ਪਏ ਪੱਖੇ, ਅਤੇ ਆਪਣੇ ਤਾਂ ਚੱਲਣੇ ਸਟਾਰਟ ਹੋ ਗਏ ਨੇ ਪੱਖੇ, ਅਤੇ ਕਿਉਂਕਿ ਥੋੜ੍ਹੀ ਥੋੜ੍ਹੀ ਗਰਮੀ ਜਿਹੜੀ ਹੈਗੀ ਨਾ ਉਹ ਆਉਣੀ ਸਟਾਰਟ ਹੋ ਗਈ ਆ, ਤਾਂ ਕਰਕੇ। ਅਤੇ ਦੇਖੋ ਕੀ ਬਣਦਾ ਆ। ਇੱਥੇ ਵੀਰਾ ਚੈੱਕ ਕਰਦਾ ਪਿਆ ਸੀਗਾ ਅਤੇ ਆਪਾਂ ਵੀ ਇੱਥੇ ਜਿਹੜੇ ਵਾਲ ਸੀਗੇ ਉਹਨਾਂ ਨੂੰ ਆਪਾਂ ਕਰ ਲਿਆ ਸੀਗਾ, ਪਾਣੀ ਨਿਚੋੜ ਲਿਆ ਸੀਗਾ। ਅਤੇ।